ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਧਰਮਾਂ ਦੇ ਨਾਮ ਤੇ ਇਨਸਾਨਾਂ ਨਾਲ ਜਿਹੜੀ ਠੱਗੀ ਲੋਕ ਲਾਉਂਦੇ ਨੇ। ਤੁਸੀਂ ਦੇਖੋ, ਚਾਹੇ ਡੇਰਿਆਂ ਦੀ ਗੱਲ ਲੈ ਲਓ, ਚਾਹੇ ਕਿਤੇ ਹੋਰ ਲੈ ਲਓ, ਸਾਰੇ ਕਿਤੇ ਹੀ ਉਹ ਤਰੱਕੀਆਂ ਕਰਦੇ ਨੇ ਤੇ ਜਿਹੜਾ ਇਨਸਾਨ ਉੱਥੇ ਜਾਂਦਾ ਉਹ ਆਪਣੀ ਮਾਇਆ ਭੇਟਾ ਕਰਕੇ ਆਉਂਦਾ। ਜਿਸ ਕਰਕੇ ਜਿਹੜਾ ਰਿਲੀਜੀਅਸ ਮੈਟਰਸ ਅੱਗੇ ਜਿਵੇਂ ਪਹਿਲਾਂ ਚੱਲਦਾ ਸੀਗਾ, ਪਹਿਲਾਂ ਇਹ ਸੀਗਾ ਵੀ ਜਿਹੜਾ ਪੁਜਾਰੀ ਸੀ ਉਹ ਰਾਜੇ ਨੂੰ ਖੜ੍ਹਾ ਕਰਦਾ ਸੀ ਤੇ ਰਾਜਾ ਪੁਜਾਰੀ ਨੂੰ, ਇੱਕ ਦੂਏ ਦੀ ਸਪੋਰਟ ਕਰਦੇ ਸੀ ਤੇ ਦੋਨੋਂ ਆਪਦੇ ਆਪਦੇ ਫੀਲਡ 'ਚ ਠੱਗੀ ਲਾਉਂਦੇ ਸੀ। ਹੁਣ ਚਾਹੇ ਕਹਿ ਲਓ ਪੁਜਾਰੀ ਹੀ ਰਾਜੇ ਬਣਨ ਲੱਗ ਗਏ, ਚਾਹੇ ਕਹਿ ਲਓ ਵੀ ਰਾਜਿਆਂ ਨੇ ਹੀ ਧਰਮਾਂ ਤੇ ਕਬਜ਼ਾ ਕਰ ਲਿਆ, ਜਿਸ ਕਾਰਨ ਜਿਹੜਾ ਸਾਰਾ ਵਰਤੀਰਾ ਆਪਾਂ ਦੇਖਦੇ ਹਾਂ ਹੁਣ ਕੁੰਭ ਦਾ ਜਿਹੜਾ ਸਾਰਾ ਵਰਤੀਰਾ, ਉੱਥੇ ਕਿਵੇਂ ਲੋਕ ਥੱਲੇ ਲਤੜੇ ਗਏ ਨੇ, ਕਿਵੇਂ ਲੋਕਾਂ ਨਾਲ ਟੈਂਟ ਲੈਣ ਪਿੱਛੇ ਤੇ ਟੈਕਸੀਆਂ ਪਿੱਛੇ ਤੇ ਹੋਰ ਪ੍ਰਬੰਧਾਂ ਪਿੱਛੇ ਦਸ ਗੁਣਾ ਰੇਟ ਲੱਗੇ ਨੇ ਤੇ ਕਿਵੇਂ ਲੋਕਾਂ ਨੂੰ ਚੈਨਲਾਈਜ਼ ਨਹੀਂ ਸਹੀ ਤਰੀਕੇ ਨਾਲ ਕਰਿਆ ਗਿਆ, ਸੜਕਾਂ ਤੇ ਘੁਮਾਇਆ ਗਿਆ ਤੇ ਦਿੱਲੀ ਤੱਕ ਜਿਹੜੇ ਪੈਰਾਂ ਥੱਲੇ ਲਤੜੇ ਗਏ। ਧਰਮ ਦੇ ਨਾਮ ਤੇ ਲੋਕਾਂ ਨੇ ਮਤਲਬ ਆਪਣੀ ਜਾਨ ਵੀ ਗਵਾਈ, ਧਨ ਤਾਂ ਗਵਾਈ ਗਵਾਇਆ। ਜਿਹੜੀ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਸੀਗਾ, ਗੁਰੂ ਨਾਨਕ ਦੇਵ ਜੀ ਨੇ ਜਿਹੜੀ ਆਵਾਜ਼ ਉਠਾਈ ਸੀ, ਉਹ ਇਹੀ ਗੱਲ ਦੇ ਪਿੱਛੇ ਉਠਾਈ ਸੀ ਵੀ ਧਰਮ ਜਿਹੜਾ ਹੈਗਾ ਉਹ ਤੁਹਾਡੇ ਮਨ ਦੇ ਅੰਦਰ ਹੈ, ਤੁਸੀਂ ਆਪ ਅੰਦਰ ਤੁਹਾਡੇ ਰੱਬ ਦਾ ਵਸ ਹੈ ਤੇ ਤੁਸੀਂ ਜਿਹੜਾ ਅਠਾਹਠ ਤੀਰਥਾਂ ਦਾ ਫਲ ਇੱਕ ਰਾਮ ਜਾਂ ਵਾਹਿਗੁਰੂ ਜਾਂ ਅੱਲਾਹੂ ਜਪਣ ਦੇ ਵਿੱਚ ਜੇ ਮਨ ਤੋਂ ਜਪਦੇ ਹੋ ਤੇ ਭਲਾਈ ਕਰਦੇ ਹੋ ਤੇ ਤੁਸੀਂ ਅਠਾਹਠ ਤੀਰਥਾਂ ਦਾ ਫਲ ਇੱਕ ਵਾਰ 'ਚ ਪਾ ਲੈਂਦੇ ਹੋ। ਤੇ ਇਸੇ ਕਰਕੇ ਜਨੇਊ ਨਹੀਂ ਉਹਨਾਂ ਨੇ ਪਾਇਆ ਸੀ। ਪਰ ਹੁਣ ਦੇ ਸਿੱਖ ਤੁਸੀਂ ਦੇਖ ਲਓ, ਜਾ ਕੇ ਉੱਥੇ ਇਸ਼ਨਾਨ ਕਰਕੇ ਫੋਟੋਆਂ ਪਾ ਰਹੇ ਨੇ ਨੈੱਟ ਤੇ, ਗੁਰੂ ਨਾਨਕ ਸਾਹਿਬ ਦਾ ਜਿਹੜਾ ਮੈਸੇਜ ਦਿੱਤਾ ਹੋਇਆ ਉਹਨੂੰ ਧੁੰਦਲਾ ਕਰ ਰਹੇ ਨੇ। ਜਿਹੜਾ ਕੰਮ ਪੁਜਾਰੀ ਕਰਦਾ ਹੁੰਦਾ ਸੀਗਾ ਇੱਕ ਰਾਜੇ ਦਾ ਦੀ ਐਡਵਰਟਾਈਜ਼, ਉਹ ਉਹੀ ਕੁਛ ਇਹ ਕਰ ਰਹੇ ਨੇ। ਜਿਹੜੇ ਯਮੁਨਾ ਦੀ ਹਾਲਤ ਦਿੱਲੀ ਦੇ ਕੋਲ ਦੇਖੋ ਕਿੰਨਾ ਗੰਦਾ ਪਾਣੀ ਹੈ ਉੱਥੇ, ਜਿਹੜੇ ਕਹਿ ਲਓ ਜਿੱਥੇ ਕੁੰਭ ਨਹਾਉਣ ਜਾਂਦੇ ਆ ਉੱਥੇ ਮਲ ਮੂਤਰ ਦੇ ਜਿਹੜੇ ਬੈਕਟੀਰੀਆ ਉਹਦੇ ਵਿੱਚ ਪਾਏ ਗਏ ਨੇ, ਜਿਹਦੇ ਕਰਕੇ ਕਹਿ ਲਓ ਉੱਥੇ ਜਿਹੜਾ ਪਾਣੀ ਹੈ ਉਹ ਪੀਣ ਦੇ ਨਹਾਉਣ ਦੇ ਕਾਬਲ ਨਹੀਂ ਹੈਗਾ। ਫੇਰ ਵੀ ਆਪਣੇ ਸਿੱਖ ਗੁਰੂ ਨਾਨਕ ਦੀ ਦਿੱਤੀ ਮੱਤ ਛੱਡ ਕੇ ਉੱਥੇ ਜਾ ਕੇ ਨਹਾਉਣ ਕਰ ਰਹੇ ਨੇ, ਜਿਹੜਾ ਬਹੁਤ ਹੀ ਸਿੱਖੀ ਦੇ ਸਿਧਾਂਤ ਦੇ ਅਗੇਂਸਟ ਹੈ। ਤੇ ਜਿਹੜੇ ਆਪਣੇ ਡੇਰਿਆਂ ਦੇ ਮੁਖੀ ਜਾਂ ਕੋਈ ਹੋਰ ਜਿਹੜੇ ਸਿੱਖ ਧਰਮ ਦੇ ਮੁਖੀ ਉੱਥੇ ਜਾ ਕੇ ਇਸ਼ਨਾਨ ਕਰਦੇ ਨੇ ਤੇ ਉਹਦਾ ਪ੍ਰਚਾਰ ਕਰਦੇ ਨੇ, ਉਹ ਦੇਖ ਲਓ ਕਿੱਡੀ ਵੱਡੀ ਗੁਰੂ ਨਾਨਕ ਨਾਲ ਠੱਗੀ ਲਾ ਰਹੇ ਨੇ ਉਹ। ਤੇ ਇਸ ਕਰਕੇ ਮੇਰੀ ਬੇਨਤੀ ਹੈ ਸਿੱਖ ਭਰਾਵਾਂ ਨੂੰ, ਇਹੋ ਜਿਹੇ ਜਿਹੜੇ ਡਫੰਗ ਕਰਦੇ ਨੇ, ਕੋਈ ਹਵਨ ਕਰਦਾ, ਕੋਈ ਤਿਲਕ ਲਾਉਂਦਾ, ਕੋਈ ਹੋਰ ਕੰਮ ਕਰਦਾ, ਉਹ ਗੁਰੂ ਨਾਨਕ ਦਾ ਸਿਧਾਂਤ ਨਹੀਂ ਹੈ। ਇਹੋ ਜਿਹੇ ਸਿੱਖਾਂ ਤੋਂ ਬਚ ਕੇ ਰਹੋ। ਤੇ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਇਹੋ ਜਿਹੇ ਸਿੱਖਾਂ ਨੂੰ ਬੁੱਧੀ ਬਖਸ਼ਣ, ਤਾਂ ਜੋ ਉਹ ਗੁਰੂ ਨਾਨਕ ਦੀ ਦੱਸੀ ਸੱਚੇ ਰਸਤੇ ਤੇ ਚੱਲਣ ਤੇ ਗੁਰੂ ਨਾਨਕ ਦੀ ਦਿੱਤੀ ਜਿਹੜੀ ਸੀਖ ਹੈ ਵੀ ਸੱਚਾਈ ਤੇ ਪਹਿਰਾ ਦੇਣ ਦੀ, ਉਹਦੇ ਤੇ ਖਰੇ ਉਤਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।